ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਦੇ ਅੱਜ ਦਾ ਵਲੌਗ। ਤੇ ਅੱਜ ਸੀਗੀ ਮੈਨੂੰ ਛੁੱਟੀ, ਇਸ ਕਰਕੇ ਹੁਣ ਮੈਂ ਵਲੌਗ ਬਣਾ ਰਹੀ ਹਾਂ। ਤੇ ਪਿੱਛੇ ਆ ਵੇਖੋ ਗਾਹ ਪਾ ਰਹੇ ਨੇਗੇ। ਇਹਨਾਂ ਨੂੰ ਗਾਹ ਪਾਉਣ ਤੋਂ ਇਲਾਵਾ ਹੋਰ ਕੁਝ ਨਹੀਂ ਆਉਂਦਾ। ਦੇਖੋ ਤੁਸੀਂ ਧਿਆਨ ਨਾਲ। ਕਾਹਦੇ ਵਾਸਤੇ ਕੱਟੇ ਅੰਮਾ ਆ ਪਿਆਜ਼? ਇਹਨੇ ਤਾਂ ਟਰ- ਤੜਕਾ ਤੜਕਾ ਕਹਿਣ ਲੱਗੀ ਸੀ।
ਵੀਡੀਓ ਬਣਾਈ ਜਰਾ। ਉਹ ਦੇਖੋ, ਤਿੰਨੇ ਜਣੇ ਗੱਦੇ ਤੋਂ ਆਏ ਪੁੱਠੇ ਹੋ ਕੇ ਆ ਰਹੇ ਨੇ ਤਿੰਨੇ, ਦੇਖ ਲਓ।
ਆਹ ਦੇਖੋ, ਇੱਥੇ ਸਿੱਧੂ ਨੇ ਹੋ ਰਿਹਾ ਨੇ ਕੀ ਕੀਤਾ। ਉਹ ਭਾਈ ਸਾਹਿਬ, ਇਹਨਾਂ ਤੋਂ ਪਾਗਲ ਕੋਈ ਹੋਊਗਾ ਹੀ ਨਹੀਂ। ਦੇਖੋ ਆਹ ਸਿੱਧੂ ਦੇਖੋ, ਉਹ ਦੇ ਦੀ। ਮੰਮਾ ਕਰ ਰਹੇ ਨੇ ਭੜਥਾ ਬਣਾਉਣ ਦੀ ਤਿਆਰੀ।
ਬੜੇ ਕੱਪੜੇ ਨੇ।
ਹੈਂ, ਪੱਕਾ ਹੈ? ਹਾਂ, ਕਿਵੇਂ ਪੱਥਰ ਵਾਂਗੂ ਅਟਕਿਆ ਹੋਇਆ ਆ। ਭੜਥਾ ਬਣਦ ਜਦੋਂ ਐ ਮਤਲਬ ਬਣਦਾ ਹੈਗਾ, ਮਤਲਬ ਹੁਣ ਐ ਜਿਵੇਂ ਤੁਸੀਂ ਬਣਾ ਰਹੇ ਹੋ ਵੀ ਕਿਹੋ ਜਿਹਾ ਲੱਗਦਾ, ਜਦੋਂ ਬਣਦਾ ਉਦੋਂ ਕਿੰਨਾ ਸਵਾਦ ਆਉਂਦਾ।
ਇਹ ਚ ਬੀਜ ਬਹੁਤ ਆ ਇੱਕ।
ਹਾਂ, ਇੱਕ ਬੀਜ ਹੋਰ ਹੈ ਨੀ ਦੂਸਰਾ?
ਮੈਂ ਦੋ ਸੀਗੇ, ਮੈਂ ਕਿਹਾ ਚੱਲ ਆ ਬਣਾ ਲੈਣੀ ਦੁਪਹਿਰ ਨੂੰ।
ਅੱਛਾ, ਭੜਥੇ ਵਾਸਤੇ ਹੀ ਲਿਆਂਦੇ ਸੀ ਦੋ। ਤੇ ਅੱਜ ਧੁੱਪ ਖਿਲੀ ਹੋਈ ਆ ਬਾਹਰ ਪੂਰੀ। ਆ ਖੁੱਲਦੀ ਨੀ, ਬੰਦ ਕੀਤੀ ਹੋਈ ਹੈ। ਧੁੱਪ ਨਿਕਲੀ ਹੋਈ ਹੈ, ਇੱਥੋਂ ਵੀ ਨਿਕਲ ਰਿਹਾ। ਤੇ ਸਾਡੀ ਦੁਪਹਿਰ ਦੀ ਰੋਟੀ ਜਿਹੜੀ ਹੈਗੀ ਆ ਉਹ ਆ ਗਈ ਹੈ ਤੇ ਸਿੱਧੂ ਸੱਟ ਖਾ ਕੇ ਬਹਿ ਗਿਆ। ਇਹ ਤੇ ਅਭੀ ਹੈ ਨਾ ਬਾਹਰ ਖੇਲ ਰਹੇ ਸੀ ਕਿਚਨ ਸੈੱਟ ਦੇ ਨਾਲ, ਤੇ ਸਿੱਧੂ ਨੇ ਨਾ ਇੱਕ ਮੈਂ ਨਕਲੀ ਫੋਨ ਜਿਹਾ ਬਣਾ ਕੇ ਦਿੱਤਾ ਹੋਇਆ ਗੱਤੇ ਦਾ। ਇਹਨੇ ਆਮ ਮਾਰਿਆ ਪੌੜੀਆਂ ਤੇ। ਤੇ ਸਾਡਾ ਨਾ ਇੱਧਰ ਸਾਈਡ ਤੇ ਕੂਲਰ ਪਿਆ ਸੀ, ਇਹ ਭੱਜ ਰਿਹਾ ਸੀ ਤੇ ਨਾਲ ਹੀ ਨਾ ਇਹਦੇ ਕੋਲ ਗੋਡੇ ਤੇ ਕੂਲਰ ਨਾਲ ਨਾ ਝਰੀਟ ਵੱਜ ਗਈ ਤੇ ਹੁਣ ਰੋਂਦਾ ਰੋਂਦਾ ਨਾ ਇੱਥੇ ਬੈਠਾ ਆਰਾਮ ਨਾਲ। ਦੇਖੋ ਕਿਵੇਂ ਝਾਕ ਰਿਹਾ। ਦੇਖੀ। ਤੇ ਮੇਰੇ ਕੋਲ ਇਹ ਪਰੌਂਠੀ ਤੇ ਨਾਲ ਭੜਥੇ ਦੀ ਸਬਜ਼ੀ, ਜੋ ਕਿ ਬਹੁਤ ਹੀ ਜ਼ਿਆਦਾ ਟੇਸਟੀ ਲੱਗ ਰਹੀ ਹੈ, ਤੇ ਮੈਂ ਖਾਣੀ ਹੈ, ਨਾਲ ਹੀ ਦੇਖੂੰਗੀ ਟੀਵੀ। ਓਏ, ਔਨ ਤਾਂ ਕੀਤਾ ਹੀ ਨਹੀਂ ਟੀਵੀ, ਪਰ ਮੈਂ ਔਨ ਕਰਕੇ ਚਲਾਨੀ ਹੈ। ਸਿੱਧੂ, ਤੂੰ ਟੀਵੀ ਦੇਖਣਾ ਕਿ ਮੈਂ? ਚੱਲ ਤੂੰ ਟੀਵੀ ਦੇਖ ਲਈ, ਮੈਂ ਫੋਨ ਦੇਖ ਲੂੰਗੀ। ਮੈਂ ਤੈਨੂੰ ਉਹ ਲਾ ਦਿੰਨੀ ਆ, ਇਹ ਦੇਖਦਾ ਹੁੰਦਾ ਇੱਕ ਗੇਮ ਜੀ ਰੂਬਲੌਕਸ, ਇਹਦੇ ਵਿੱਚ ਉਹ ਮੋਟੂ ਐਂਡ ਖਨੀਲ, ਉਹ ਦੇਖ ਲੈ ਤੂੰ, ਠੀਕ ਹੈ? ਮੈਂ ਫੋਨ ਦੇਖ ਲੈਂਦੀ ਹਾਂ। ਆ ਕੀ ਆ ਮੰਮਾ?
ਮੈਂ ਕਿਹਾ ਦੇਖੇ ਟਰਾਈ ਕਰਕੇ ਕਿੱਦਾਂ ਦੇ ਆ।
ਚੌਲਾਂ ਕੇ ਪਾਪੜ, ਚੌਲਾਂ।
ਵਾਰ ਵਾਰ ਖੁੱਲੀ ਜਾਂਦੀ ਆ ਮੈਂ ਚੂੜੀ।
ਸਿੱਧੂ ਮੈਂ ਤੂੰ ਟੱਪ ਟਪਈਏ ਵਾਲਾ ਕੰਮ ਤਾਂ ਕਰੀ ਜਾਂਦਾ, ਤੈਨੂੰ ਪਤਾ ਨੀ ਲੱਗਦਾ ਹੈਗਾ।
ਮੈਂ ਟੱਪੇ ਤੇ ਇੰਨੇ ਬਸ ਪਾਗਲ ਜਿਹਾ ਵਾਂਗੂ।
ਇਹ ਨਾ ਲੋਕ ਨਹੀਂ ਹੈਗਾ। ਇੱਧਰ ਆ, ਸਹੀ ਗੱਲ।
ਵਾਹ, ਥੱਪੜ ਦੇ ਦੂੰਗੇ।
ਰੁਕ ਜਾ, ਖਾਣਾ ਨਹੀਂ ਹੋ ਗਿਆ ਹੋਣਾ।
ਮੇਰੇ ਮੈਂ ਦੁਪਹਿਰੇ ਰੋਟੀ ਖਾਣ ਤੋਂ ਬਾਅਦ ਜਿਹੜਾ ਹੈਗਾ ਅਸੀਂ ਸੋ ਗਏ ਸੀ ਤੇ ਹੁਣ ਸ਼ਾਮ ਨੂੰ ਮੰਮਾ ਨੇ ਸਾਨੂੰ ਬਣਾ ਕੇ ਦਿੱਤੇ ਹੈਗੇ ਤਲਣ ਵਾਲੇ। ਤੇ ਸਿੱਧੂ, ਅਸੀਂ ਨਾ ਜਦੋਂ ਕੱਲ੍ਹ ਡੀ ਮਾਰਟ ਗਏ ਸੀ ਤੇ ਸਿੱਧੂ ਆਹ ਲੈ ਕੇ ਆਏ ਸੀ ਆਪਣੇ ਵਾਸਤੇ ਬਲੌਕਸ, ਤੇ ਇਹ ਇਸ ਤਰ੍ਹਾਂ ਦੇ ਨੇ। ਆਹ ਕੀ ਆ, ਡੌਗੀ ਦਾ ਸਿਰ ਕਿੱਧਰ ਗਿਆ? ਇਹ ਡੌਗੀ ਦਾ ਸਿਰ ਵੀ ਲੱਗਾ ਹੋਇਆ। ਮੈਂ ਨਾ ਕੱਲ੍ਹ ਰਾਤ ਇਹਨਾਂ ਨੂੰ ਖੋਲ ਕੇ ਇੱਕ ਰਾਵਣ ਜਿਹਾ ਬਣਾਇਆ ਸੀ। ਆਹ ਦੇਖੋ ਡੌਗੀ ਸਿੱਧੂ ਦੇ ਵਾਂਗੂ।
ਬਾਕੀ ਕਿਹੜੇ ਆਏ ਦੋ ਕੁੜੀਆਂ ਹੈਗੀਆਂ।
ਇਹਦੇ ਤੇ ਨਾ ਇੱਕ ਸਟਿੱਕਰ ਜਿਹਾ ਮਿਲੇ ਸੀ ਜਿਹਨਾਂ ਹਨਾ ਮਤਲਬ ਪੂਰਾ ਫਾਈਨਲ ਲੁੱਕ ਆ ਜਾਂਦਾ ਗਾ। ਉਹ 'ਚ ਅੱਖਾਂ ਸੀ ਤੇ ਮੂੰਹ ਸੀ। ਉਹ ਉਹ ਨਾ ਸਟਿੱਕਰ ਜਿਹੜੇ ਹੈਗੇ ਆ ਨਾ ਮੈਂ ਲੁਕੋ ਦਿੱਤੇ ਆ ਤਾਂ ਕਿ ਨਾ ਸਿੱਧੂ ਨਾ ਵਾਰੀ ਵਾਰੀ ਯੂਜ਼ ਨਾ ਕਰੇ।
ਬੋਲੀ।
ਕੁਛ ਨਹੀਂ ਬੋਲੀ ਮੈਂ, ਗੁੰਮ ਗਏ ਨਾ ਸਟਿੱਕਰਸ। ਤੇ ਉਰੇ ਆਓ ਸਿੱਧੂ, ਅਭੀ ਏਕਮ ਸਾਰਿਆਂ ਨੂੰ ਬੁਲਾ ਕੇ ਲਿਆ।
ਸਿੱਧੂ।
ਸਾਰੇ ਲਾਈਨ 'ਚ ਖੜੇ ਹੋਵੋ। ਹਾਂ, ਚਲੋ ਲੀਜੀਏ।
ਪਹਿਲੇ ਕਿਉਂ ਲਗਾ ਦੀ? ਨਹੀਂ, ਪਹਿਲੇ।
ਲੈ ਲੀਜੀਏ ਏਕਮ।
ਅਭੀ ਪਹਿਲੇ ਆ।
ਲੈ, ਮੈਂ ਕਿਸੇ ਨੂੰ ਦੇਣਾ ਹੀ ਨਹੀਂ, ਸਾਰੇ ਮੇਰੇ ਲਓ।
ਰੌਲਾ ਨਾ ਪਾਓ ਯਾਰ।
ਲਓ, ਜਿਹਨੇ ਲੈਣਾ ਲਓ। ਲਓ ਏਕਮ, ਸਿੱਧੂ ਐਂਡ ਮਾਈ। ਕੌਣ ਲੈ ਕੇ ਆਏ ਇਹ?
ਦਾਦੂ ਦਾਦੂ।
ਚਲੋ ਹੁਣ ਚਲੋ, ਬਾਏ। ਮੈਂ ਨਾ ਮੰਮਾ ਨੂੰ ਪੁੱਛਿਆ ਕਿ ਮੰਮਾ ਰਾਤ ਨੂੰ ਨਾ ਕੀ ਬਣਿਆ ਹੈਗਾ ਖਾਣੇ ਖਾਣੇ ਦੇ ਵਿੱਚ, ਤੇ ਮੰਮਾ ਪਤਾ ਕੀ ਕਹਿੰਦੇ? ਮੰਮਾ ਕਹਿੰਦੇ ਦਾਲ ਵੀ ਬਣੀ ਹੈ, ਭੜਥਾ ਵੀ ਬਣਿਆ ਤੇ ਚੌਲ ਵੀ। ਮੈਂ ਕਿਹਾ ਹੈਂ, ਇਹ ਕੀ ਕੰਬੀਨੇਸ਼ਨ ਹੋਇਆ, ਦਾਲ, ਭੜਥਾ ਤੇ ਚੌਲ? ਮੈਂ ਕਿਹਾ ਇਹ ਕੀ ਹੈ? ਮੰਮਾ ਕਹਿੰਦੇ ਤੂੰ ਇਹਦੇ ਵਿੱਚ ਤਿੰਨਾਂ 'ਚ ਜੋ ਵੀ ਖਾਣਾ ਹੋਇਆ ਮੈਨੂੰ ਦੱਸ ਦੀ, ਮੈਂ ਤੈਨੂੰ ਉਹ ਜਿਹੜਾ ਹੈਗਾ ਪਾ ਕੇ ਦੇ ਦੂੰਗੀ। ਮੈਂ ਕਿਹਾ ਚਲੋ। ਮੈਨੂੰ ਨਾ ਦੁਪਹਿਰੇ ਮੰਮਾ ਨੇ ਭੜਥਾ ਦਿੱਤਾ ਸੀ, ਕਿਉਂਕਿ ਦੁਪਹਿਰੇ ਮੰਮਾ ਨੇ ਭੜਥਾ ਬਣਾਇਆ ਸੀ ਤੇ ਉਹ ਬਹੁਤ ਹੀ ਜ਼ਿਆਦਾ ਜਿਹੜਾ ਹੈਗਾ ਟੇਸਟੀ ਬਣਿਆ ਸੀ। ਇਸ ਕਰਕੇ ਮੈਂ ਮੰਮਾ ਨੂੰ ਕਿਹਾ ਕਿ ਮੰਮਾ ਤੁਸੀਂ ਮੈਨੂੰ ਭੜਥਾ ਹੀ ਦੇ ਦਿਓ, ਤੇ ਮੈਂ ਉਹਨਾਂ ਰੋਟੀ ਖਾਧੀ ਸੀਗੀ। ਤੇ ਹੈ ਨਾ ਚੌਲ ਪਤਾ ਨਹੀਂ ਮੰਮਾ ਨੇ ਕਦੋਂ ਦੇ ਕਦੋਂ ਬਣਾਏ ਸੀ, ਮੈਨੂੰ ਤਾਂ ਯਾਦ ਨਹੀਂ ਹੈਗਾ। ਸ਼ਾਇਦ ਕੱਲ੍ਹ ਬਣਾਏ ਸੀ, ਪਤਾ ਨਹੀਂ ਸਵੇਰੇ, ਮੈਨੂੰ ਯਾਦ ਨਹੀਂ। ਤੇ ਐ ਮੰਮਾ ਕਹਿੰਦੇ ਤਿੰਨ ਡਿਸ਼ਿਸ ਬਣੀਆਂ। ਮੈਂ ਕਿਹਾ ਮੈਂ ਤਾਂ ਹੈਰਾਨ ਹੀ ਹੋ ਗਈ ਸੀ, ਇਹ ਕੀ ਕੰਬੀਨੇਸ਼ਨ ਹੈ। ਗਾਇਜ਼, ਇੱਕ ਗੱਲ ਹੋਰ, ਤੁਸੀਂ ਵਲੌਗ ਤਾਂ ਪੂਰਾ ਦੇਖ ਲੈਂਦੇ ਹੋ ਪਰ ਵੀਡੀਓ ਨੂੰ ਲਾਈਕ ਕੋਈ ਕੋਈ ਕਰਦਾ। ਪੂਰੀ ਵੀਡੀਓ ਦੇਖਿਆ ਕਰੋ ਤੇ ਲਾਈਕ ਵੀ ਕਰਿਆ ਕਰੋ, ਠੀਕ ਹੈ। ਇਸ ਮੇਰੇ ਕਾਰਨਾਮੇ ਦੇਖੋ, ਮੈਂ ਜਲਦਬਾਜ਼ੀ 'ਚ ਨਾ ਆਹੀ ਵਾਲੀ ਚੱਪਲ, ਇੱਕ ਆਹ ਚੱਪਲ ਪਾਈ, ਇੱਕ ਆਹ ਚੱਪਲ ਪਾਈ। ਦੇਖੋ, ਮੰਮਾ ਮੇਰੇ ਵਾਸਤੇ ਨਾ ਨਿਊ ਕਲਚਰ ਲੈ ਕੇ ਆਏ ਆ। ਮੈਨੂੰ ਤਾਂ ਬਹੁਤ ਹੀ ਜ਼ਿਆਦਾ ਵਧੀਆ ਲੱਗਿਆ ਤੇ ਇਹ ਮੇਰੇ ਬਾਲਾਂ ਤੇ ਸੈੱਟ ਵੀ ਆ ਗਿਆ ਕਿਉਂਕਿ ਮੇਰੇ ਬਾਲ ਬਹੁਤ ਮੋਟੇ ਆ ਝਾੜੂ ਦੇ ਵਾਂਗੂ, ਇਸ ਕਰਕੇ। ਇਹਦੇ ਤਾਂ ਰਾਤ ਨੂੰ ਵੀ ਬਲੌਕਸ ਨਹੀਂ ਟਿਕਦੇ, ਬਲੌਕਸ। ਦੇਖੋ, ਉਹ ਮੇਰੀ ਹੈ ਦੇਖ। ਕੱਲ ਆਪਾਂ ਸੋਣਾ ਹੈ ਹੁਣ, ਦਾਦੂ ਆ ਕੇ ਬੋਲਣਗੇ ਆਪਾਂ ਨੂੰ। ਚੱਲ ਜਲਦੀ। ਗਾਇਸ, ਅੱਜ ਦਾ ਵਲੌਗ ਅਸੀਂ ਇੱਥੇ ਐਂਡ ਕਰਦੇ ਹਾਂ। ਜੇ ਵਲੌਗ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰਿਓ, ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਜਲਦੀ ਨੈਕਸਟ ਵਲੌਗ ਦੇ ਵਿੱਚ, ਉਦੋਂ ਤੱਕ take care and bye bye.
mummy, Doggy ਬਣਾਉਣਾ।